ਸਮਾ ਕਟ ਹੁੰਦਾਗਾ ਕਿਉਂਕਿ ਡਿਪਾਰਟਮੈਂਟ ਇੰਪੋਰਟੈਂਟ ਡਿਪਾਰਟਮੈਂਟ ਨੇ ਉਹਨਾਂ ਦੇ ਅੰਦਰ ਕਾਫੀ ਸਮਾਂ ਲੱਗ ਜਾਂਦਾਗਾ ਸੋ ਉਦਘਾਟਨ ਕਰਨ ਲਈ ਆ ਗਿਆ ਤੋਂ ਤੁਹਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਾਂ 40 ਲੱਖ ਰੁਪਏ ਦਾ ਇਹ ਪੰਚਾਇਤਕਰ ਬਣਿਆਗਾ ਪਰ ਇਸ ਤੋਂ ਬਿਨਾ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਜਿਹੜੀ ਤੁਹਾਡੀ 1.5 ਵਾਲੀ ਸੜਕ ਸੀਗੀ ਉਹਦਾ 6 ਕਰੋੜ 30 ਲੱਖ ਰੁਪਇਆ 6 ਕਰੋੜ 30 ਲੱਖ ਰੁਪਇਆ ਜਿਹੜਾ ਉਹ ਸੈਂਕਸ਼ਨ ਕਰਤਾ ਅਗਲੇ ਮਹੀਨੇ ਤੋਂ ਸੜਕ ਜਿਹੜੀ ਆ ਉਹ ਬੰਡੀ ਸਟਾਰਟ ਹੋ ਜੂਗੀ ਤੇ ਦੂਜੀ ਸਫੀਪੁਰ ਖੁਰਦ ਵਾਲੀ ਸੜਕ ਜਿਹੜੀ ਆ ਤੁਹਾਡੀ ਬਣ ਰਹੀ ਆਗੀ ਸਫੀਪੁਰ ਖੁਰਦ ਵਾਲੀ ਬਣ ਰਹੀ ਆਗੀ ਕਮਾਲਪੁਰ ਤੋਂ ਦੜਬਾ ਜਿਹੜੀ ਆ ਉਹ 6 ਕਰੋੜ 30 ਲੱਖ ਰੁਪਏ ਦੇ ਨਾਲ ਬੜੀ ਜਲਦੀ ਉਹਦਾ ਕੰਮ ਸਟਾਰਟ ਹੋ ਜਾਊਗਾ ਕਾਫੀ ਅਰਸੇ ਤੋਂ ਪਈ ਸੀਗੀ ਸੋ ਉਹਦਾ ਕਾਰਨ ਇਹ ਸੀਗਾ ਕਿ ਜਿਹੜੀ ਕਾਫੀ ਲੰਬੇ ਅਰਸੇ ਤੋਂ ਪਈ ਸੀ ਉਹ ਸਰਕਾਰ ਜਿਹੜੀ ਹੈ ਸੈਂਟਰ ਸਰਕਾਰ ਨੂੰ ਭੇਜੀ ਗਈ ਸਕੀਮ ਆਈ ਸੀ ਪਰ ਲੇਕਿਨ ਉਹ ਸਕੀਮ ਜਿਹੜੀ ਹੈ ਫੇਲ ਹੋ ਗਈ ਇਸ ਕਰਕੇ ਲੇਟ ਹੋયાਗੇ ਹੁਣ 6 ਕਰੋੜ 30 ਲੱਖ ਰੁਪਇਆ ਮੈਂ 10 ਦਿਨ ਪਹਿਲਾਂ ਉਹ ਸੈਂਕਸ਼ਨ ਕੀਤਾਗਾ ਅਗਲੇ 10 12 ਦਿਨਾਂ ਚ ਉਹਦਾ ਟੈਂਡਰ ਲੱਗ ਜਾਊਗਾ ਆਪਾਂ ਜਿਹੜਾ ਜਦ ਤੱਕ ਬਾਰਸ਼ਾਂ ਨਹੀਂ ਗਈਆਂ ਜੁਲਾਈ ਅਗਸਤ ਤੋਂ ਪਹਿਲਾਂ ਪਹਿਲਾਂ ਸੜਕ ਜਿਹੜੀ ਆ ਬਣ ਕੇ ਤਿਆਰ ਹੋ ਜਾਊਗੀ ਔਰ ਤੁਹਾਨੂੰ ਢੜਬੇ ਜਾਣ ਨੂੰ ਸਿਰਫ 2-3 ਮਿੰਟ ਲੱਗਿਆ ਕਰਨਗੇ ਸੋ ਇਸ ਗੱਲ ਦੀਆਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਇਸ ਤੋਂ ਬਿਨਾ ਇਸ ਤੋਂ ਪਹਿਲਾਂ ਆਪਾਂ ਨੇ ਥੋੜੇ ਦਿਨ ਪਹਿਲਾਂ ਤੁਹਾਡੇ ਪਿੰਡ ਦੇ ਸਕੂਲ ਦੇ ਲਗਭਗ 46 ਲੱਖ ਰੁਪਇਆ ਲਾ ਕੇ ਕਮਰੇ ਜਿਹੜੇ ਬਣਾਏ ਨੇ ਕਲਾਸਰੂਮ ਬਣੇ ਬਣਾਏ ਨੇ ਤਾਂ ਕਿ ਬੱਚੇ ਜਿਹੜੇ ਨੇ ਕਿ ਉਹ ਅੱਛੇ ਸਕੂਲ ਦੇ ਅੰਦਰ ਬੈਠ ਕੇ ਆਪਣੀ ਪੜ੍ਹਾਈ ਕਰ ਸਕਣ ਹੋਰ ਵੀ ਕਾਫੀ ਸਾਰੀਆਂ ਮੰਗਾਂ ਮੈਨੂੰ ਸਰਪੰਚ ਸਾਹਿਬ ਨੇ ਤੁਹਾਡੇ ਪਿੰਡ ਦਾ ਜਿਹੜਾ ਕਮਿਊਨਿਟੀ ਸੈਂਟਰ ਆ ਜਿੱਥੇ ਤੁਸੀਂ ਆਪਣਾ ਗਮੇ ਦਾ ਖੁਸ਼ੀ ਦਾ ਪ੍ਰੋਗਰਾਮ ਕਰਦੇ ਹੋ ਉਹਦਾ ਐਸਟੀਮੇਟ ਦੇ ਕੇ ਆਏ ਨੇ ਕਿ ਉਹ ਵੀ ਪੈਸੇ ਜਿਹੜੇ ਨੇ ਕਿ ਇਸੇ ਮਹੀਨੇ ਚ 10 ਲੱਖ ਰੁਪਏ ਦਾ ਐਸਟੀਮੇਟ ਦੇ ਕੇ ਆਏ ਨੇਗੇ ਇਸੇ ਮਹੀਨੇ ਦੇ ਅੰਦਰ ਅੰਦਰ ਉਹ ਵੀ ਮੈਂ ਪੈਸੇ ਪਾ ਦਊਗਾ ਤਾਂ ਕਿ ਤੁਹਾਡਾ ਉਹ ਵੀ ਕੰਮ ਜਲਦੀ ਸਟਾਰਟ ਹੋ ਜੇ ਸੋ ਤੁਸੀਂ ਇਮਾਨਦਾਰ ਸਰਪੰਚ ਨੂੰ ਚੁਣਿਆਗਾ ਸੋ ਬਿਲਕੁਲ ਪੈਸੇ ਦੀ ਕੋਈ ਕਮੀ ਨਹੀਂ ਆਉਣ ਦੇਵਾਂਗੇ ਔਰ ਲਗਾਤਾਰ ਤੁਸੀਂ ਮੇਰਾ ਦੋ ਵਾਰ ਸਾਥ ਦਿੱਤਾਗਾ ਆਮ ਆਦਮੀ ਪਾਰਟੀ ਦਾ ਸਾਥ ਦਿੱਤਾਗਾ ਸੋ ਮੈਂ ਤੁਹਾਡਾ ਸਬਦਾਂ ਜਿੱਤੇ ਧੰਨਵਾਦ ਕਰਦਾਗਾ ਉਹ ਤੇ ਤੁਹਾਨੂੰ ਯਕੀਨ ਦਿਵਾਣਾਗਾ ਕਿ ਵਿਕਾਸ ਦੀ ਜਿਹੜੀ ਆ ਕੋਈ ਵੀ ਕਮੀ ਕਿਸੇ ਵੀ ਪਾਸੇੋਂ ਨਹੀਂ ਰੜ ਦਿੱਤੀ ਜਾਊਗੀ ਤੁਹਾਡਾ ਸਬਦਾਂ ਬਹੁਤ-ਬਹੁਤ ਸ਼ੁਕਰੀਆ ਬਾਦ ਬਹੁਤ ਧੰਨਵਾਦ ਫਰਫਤੇ ਵਾਈਡੋ ਜੀ ਕਾ ਕਲਸਾ ਵਾਇਡੋ ਜੀ ਕੀ ਫਤੇ